ਆਪਣੇ ਕੰਮਾਂ ਦੇ ਵਿੱਚ ਹੀ ਬਿਜ਼ੀ ਨੇ। ਕਹਿੰਦੇ ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਕੁਦਰਤ ਉਸ ਨੂੰ ਉੱਚਾ ਨਹੀਂ ਚੁੱਕ ਸਕਦੀ ਤੇ ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਹਾਂ, ਕਹਿੰਦੇ ਇੱਜ਼ਤ ਵੀ ਕਰਾਉਣੀ ਕਿਸੇ ਕਿਸੇ ਨੂੰ ਆਉਂਦੀ ਹੁੰਦੀ ਹੈ। ਇਹ ਸਹੀ ਹੈ ਗੱਲ। ਕਹਿੰਦਾ ਜਿਹੜੇ ਪੈਰਾਂ ਦੇ ਹੇਠ ਲਤਾੜੇ ਗਏ ਤੇ ਉਹਨਾਂ ਕੱਖਾਂ ਨੂੰ ਡੰਗਰ ਸਿਆਣਦਾ ਨਹੀਂ।
ਕਿਆ ਬਾਤ ਹੈ।
ਸਾਡਾ ਬੜਾ ਹੀ ਸਤਿਕਾਰਯੋਗ ਬਾਈ ਭਾਨਾ ਵੀਰ, ਜਿਨ੍ਹਾਂ ਨੇ ਸਦਾ ਸੱਚ ਦੀ ਲੜਾਈ ਲੜੀ ਹੈ। ਮਜ਼ਲੂਮ ਕੋਈ ਗਰੀਬ ਜਿਹਦਾ ਏਜੰਟ ਪੈਸਾ ਖਾਵੇ, ਕਿਉਂਕਿ ਬੜਿਆਂ ਦੇ ਨਾਲ ਹੁੰਦੀ ਹੈ, ਬਾਅਦ ਦੇ ਵਿੱਚ ਬੰਦੇ ਦਾ ਕੁਝ ਵੱਟੀ ਦਾ ਨਹੀਂ। ਬਥੇਰੇ ਮਾਮਲੇ ਅੱਜ ਕੱਲ੍ਹ ਇਹੋ ਜਿਹੇ ਹੁੰਦੇ ਆ, ਪਰ ਸਾਡਾ ਭਾਨਾ ਵੀਰ ਹਿੱਕ ਡਾਹ ਕੇ ਲੜਦਾ ਸੀ, ਜਿਹਨੂੰ ਪੰਜਾਬੀ ਕਹਿੰਦੇ ਆ ਹਿੱਕ ਡਾਹ ਕੇ ਕੰਮ ਕਰਨਾ।
ਅੱਜ ਵੀ ਖੜਾ ਬਾਈ।
ਹਾਂ,
ਕਿਆ ਬਾਤ।
ਜਿਵੇਂ ਕਹਿੰਦੇ ਹੁੰਦੇ ਨੇ ਇੱਕ ਮੌਤ ਨੂੰ ਨਾਲ ਲਈ ਫਿਰਨਾ ਬੰਦੇ ਨੇ ਵੀ ਕੋਈ ਗੱਲ ਨਹੀਂ, ਇੱਕ ਦਿਨ ਤਾਂ ਆਉਣੀ ਹੈ, ਅਟਲ ਹੈ। ਉਹ ਲੜਾਈ ਲੜੀ ਸਾਡੇ ਵੀਰ ਨੇ ਤੇ ਅੱਜ ਮੌਜੂਦਾ ਜਿਹੜੀ ਸਰਕਾਰ ਹੈ ਉਹ ਸਾਡੇ ਵੀਰ ਤੇ ਬੜਾ ਤਸ਼ੱਦਦ ਢਾਇਆ ਗਿਆ, ਬੜੀਆਂ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਤਿਹਾਸ ਗਵਾਹ ਹੈ, ਜਿਸ ਨੇ ਵੀ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਸੱਚ ਸਿਆਣੇ ਕਹਿੰਦੇ ਕੱਚ ਹੁੰਦਾ। ਸੋ ਸਾਰੇ ਅਸੀਂ ਬਾਈ ਭਾਨੇ ਲਈ ਅਰਦਾਸ ਕਰਦੇ ਹਾਂ, ਕਿਉਂਕਿ ਪੁੱਤ ਭਾਵੇਂ ਕਾਲਾ ਪੀਲਾ ਹੀ ਹੋਵੇ ਪਰ ਮਾਂ ਦੇ ਲਈ ਚੰਨ ਹੁੰਦਾ, ਹੀਰਾ ਹੁੰਦਾ। ਅਸੀਂ ਓਨਾ ਸ਼ਾਇਦ ਦੁੱਖ ਨਹੀਂ ਜਾਣ ਸਕਦੇ ਜਿੰਨਾ ਕਿ ਉਹਦੇ ਮਾਂ ਪਿਓ ਨੂੰ ਉਹ ਫੀਲ ਕਰ ਸਕਦੇ ਨੇ, ਜਿੰਨਾ ਮਾਂ ਬਾਪ, ਕਿਉਂਕਿ ਪੁੱਤਰ ਜਿਹੜੇ ਹੁੰਦੇ ਨੇ ਮਾਂ ਬਾਪ ਦੀ ਅੱਖੀਆਂ ਦੇ ਤਾਰੇ ਹੁੰਦੇ ਨੇ। ਸੋ ਸਾਡੇ ਵੀਰਾਂ ਦੀ ਫਰਮਾਇਸ਼ ਸੀ, ਕਹਿੰਦੇ ਵੀ ਦੋ ਬੋਲ ਬਾਈ ਭਾਨੇ ਲਈ। ਪਰਮਾਤਮਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਸਾਡੇ ਵੀਰ ਨੂੰ। ਇਹ ਭਰਾ ਨੇ ਇੰਨਾ ਮਾਣ ਦਿੱਤਾ ਸਾਨੂੰ। ਕਹਿੰਦਾ ਕਈ ਲੋਕ ਮਨਾਂ 'ਚ ਉਤਰ ਜਾਂਦੇ ਨੇ ਤੇ ਕਈ ਲੋਕ ਮਨਾਂ 'ਚ ਉਤਰ ਜਾਂਦੇ ਨੇ, ਬਹੁਤ ਫਰਕ ਆ। ਕਈ ਦਿਲ ਤੋਂ ਲਹਿ ਜਾਂਦੇ ਨੇ, ਕਈ ਦਿਲ ਦੇ ਵਿੱਚ ਬਹਿ ਜਾਂਦੇ ਨੇ। ਆ ਜਾਓ ਬਾਈ ਜੀ, 1 2 3 4। ਕਹਿੰਦੇ ਇਹੋ ਜਿਹੀ ਜੋੜੀ ਕਿਤੇ ਜੱਗ ਤੇ ਨਹੀਂ ਹੋਣੀ, ਮੁੰਡਾ ਕੁੜੀ ਨਾਲੋਂ ਸੋਹਣਾ ਤੇ ਕੁੜੀ ਮੁੰਡੇ ਨਾਲੋਂ ਸੋਹਣੀ। ਪੁੱਤ ਜੀਵੇ ਵੇ ਵਿਚੋਲਿਆ ਤੇਰਾ, ਆ ਜੋੜੀਆਂ ਬਣਾਉਣ ਵਾਲਿਆ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਸਾਡਾ ਭਰਾ ਕੱਟੜ ਫੈਨ ਆ ਭਾਨੇ ਸਿੱਧੂ ਦਾ, ਕਿਉਂਕਿ ਕੋਈ ਕੋਈ ਹੁੰਦਾ ਜਿਹੜਾ ਸੱਚ ਦੇ ਨਾਲ ਖੜਦਾ। ਹਾਂ ਹਾਂ ਹਾਂ। ਸੋ ਸਾਡੀ ਅੱਜ ਦੀ ਮਹਿਫਿਲ ਦੇ ਸ਼ਿੰਗਾਰ ਜਿਹੜੀ ਸਾਡੀ ਪਿਆਰੀ ਜੋੜੀ ਆ, ਪਰਮਾਤਮਾ ਪਿਆਰ ਬਣਾਈ ਰੱਖੇ, ਚੜ੍ਹਦੀਆਂ ਕਲਾਂ ਬਖਸ਼ੇ। ਸੋ ਉਹਨਾਂ ਨੂੰ ਬੇਨਤੀ ਸੀ ਕਿ ਆ ਕੇ ਇੱਕ ਵਾਰ ਸਟੇਜ ਤੇ ਹਾਜ਼ਰੀ ਲਵਾ ਜਾਵੇ, ਕਿਉਂਕਿ ਕਲਾਕਾਰ ਹੁੰਦਾ ਉਹਨੂੰ ਹੁੰਦਾ ਹੀ ਆ ਵੀ ਜੋੜੀ ਨੂੰ ਨਚਾਈਏ।